ਨਾਵਲ ਨਵਾਂ ਜਨਮ ਭਾਗ ਛੇ। ਦਰਿਆ ਵਿਚਕਾਰ ਇੱਕ ਪੱਥਰ ਸੀ। ਕਾਫ਼ੀ ਉੱਚਾ ਵੱਡਾ ਪੱਥਰ। ਪਰ ਇਹ ਪੱਥਰ ਬਿਲਕੁਲ ਹੀ ਦਰਿਆ ਵਿਚਕਾਰ ਨਹੀਂ ਸੀ। ਦਰਿਆ ਦੀ ਇੱਕ ਵੱਡੀ ਧਾਰੀ ਉਸ ਦੇ ਨਾਲੋਂ ਹੋ ਕੇ ਲੰਘਦੀ ਸੀ। ਉਰਲੇ ਪਾਸੇ ਸੁੱਕੀ ਥਾਂ ਜਾਂ ਪਤਲੀਆਂ-ਪਤਲੀਆਂ ਧਾਰੀਆਂ ਸਨ। ਤਾਂ ਵੀ ਉਹਨਾਂ ਧਾਰੀਆਂ ਵਿੱਚ ਹੀ ਇੱਕ ਅਜਿਹੀ ਧਾਰ ਵੀ ਸੀ, ਜੋ ਕਾਫ਼ੀ ਚੌੜੀ ਤੇ ਤੇਜ਼ ਸੀ। ਚੰਗੀ ਵੱਡੀ ਛਾਲ ਨਾਲ ਹੀ ਉਸ ਉੱਤੋਂ ਲੰਘ ਹੁੰਦਾ ਸੀ। ਅੰਮ੍ਰਿਤ ਦੀ ਸਲਾਹ ਸੀ, ਉਸ ਪੱਥਰ ਤੀਕ ਜਾਇਆ ਜਾਵੇ ਤੇ ਮੌਜ ਵਜੋਂ ਘੜੀ ਪਲ ਉਸ ਪੱਥਰ ਉੱਤੇ ਬੈਠਿਆ ਜਾਵੇ। ਪਰ ਮੈਂ ਨਹੀਂ ਸਾਂ ਚਾਹੁੰਦਾ ਕਿ ਔਖਾ ਹੋ ਕੇ ਛਾਲ ਮਾਰ ਕੇ ਪੱਥਰ ਤੀਕ ਜਾਇਆ ਜਾਵੇ ਤੇ ਉਸ ਉੱਤੇ ਬੈਠਿਆ ਜਾਵੇ। ਕੰਢੇ ਉੱਤੇ ਖੜ੍ਹਾ ਰਹਿਣਾ ਹੀ ਮੈਨੂੰ ਚੰਗਾ ਲੱਗਦਾ ਸੀ। ਪੱਥਰ ਤਿਲਕਣਾ ਜਿਹਾ ਵੀ ਸੀ। ਪੱਥਰ ਉੱਤੋਂ ਤਿਲਕ ਜਾਣ ਨਾਲ ਸਖ਼ਤ ਚੋਟ ਲੱਗ ਸਕਦੀ ਸੀ। ਪਰ ਅੰਮ੍ਰਿਤ ਜਾਣਾ ਚਾਹੁੰਦਾ ਸੀ। ਖ਼ੈਰ, ਮੈਂ ਵੀ ਡਰਦਾ-ਡਰਦਾ ਉਸਦੇ ਪਿੱਛੇ ਛਾਲ ਮਾਰ ਕੇ ਧਾਰ ਦੇ ਉੱਤੋਂ ਦੀ ਲੰਘ ਹੀ ਗਿਆ। ਪਰ ਮੈਂ ਬਹੁਤ ਝਿਜਕਦਾ ਤੇ ਡਰਦਾ-ਡਰਦਾ ਗਿਆ ਸਾਂ, ਕਿਉਂਕਿ ਮੇਰੇ ਮਨ ਵਿੱਚ ਉਤਸ਼ਾਹ ਹੀ ਉੱਕਾ ਨਹੀਂ ਸੀ। ਹਿੰਮਤ ਤੇ ਉਤਸ਼ਾਹ ਤੋਂ ਬਿਨਾਂ ਛਾਲ ਮਾਰਨੀ ਔਖੀ ਹੈ। ਪੱਥਰ ਉੱਤੇ ਚੜ੍ਹੇ। ਮੈਂ ਬਹੁਤ ਮੁਸ਼ਕਲ ਚੜ੍ਹਿਆ ਸਾਂ। ਕਣੀਆਂ ਪੈਣ ਲੱਗ ਪਈਆਂ। ਅਸੀਂ ਛਤਰੀ ਤਾਣ ਲਈ। ਥਰਮਸ ਵਿੱਚ ਚਾਹ ਸੀ। ਪੱਥਰ ਉੱਤੇ ਚਾਹ ਪੀਤੀ। ਘੰਟੇ ਪੌਣੇ ਘੰਟੇ ਮਗਰੋਂ ਆਖ਼ਰ ਅਸੀਂ ਉਤਰ ਆਏ। ਉਤਰਨਾ ਵੀ ਮੁਸ਼ਕਲ ਹੀ ਸੀ, ਚੜ੍ਹਨ ਨਾਲੋਂ ਮੁਸ਼ਕਲ। ਪਰ ਧਾਰ ਉੱਤੇ ਆ ਕੇ ਛਾਲ ਮਾਰਨ ਵੇਲੇ ਮੈਂ ਬੁਰੀ ਤਰ੍ਹਾਂ ਡਿੱਗ ਪਿਆ। ਇੰਨਾ ਬੁਰੀ ਤਰ੍ਹਾਂ ਕਿ ਪੱਥਰ ਉੱਤੇ ਮੂਧੇ ਮੂੰਹ ਚੌਫਾਲ ਡਿੱਗਿਆ ਪਿਆ ਸਾਂ। ਮੇਰੇ ਬੂਟ ਪਿੱਛੇ ਪਾਣੀ ਦੀ ਧਾਰ ਵਿੱਚ ਡੁੱਬੇ ਹੋਏ ਸਨ ਤੇ ਹੱਥ ਅੱਗੇ ਵੱਲ ਫੈਲੇ ਹੋਏ ਸਨ। ਇਸ ਮੇਲੇ ਵਿੱਚ ਵੀ ਮੈਂ ਆਪਣੇ ਮਨ ਦੀ ਹਾਲਤ ਪੱਖੋਂ ਆਉਣਾ ਨਹੀਂ ਚਾਹੁੰਦਾ ਸਾਂ, ਪਰ ਮੈਂ ਆਪਣੇ ਮਨ ਤੋਂ ਬਿਨਾਂ ਹੀ ਇੱਥੇ ਆਇਆ ਹੋਇਆ ਸਾਂ। ਪਰਲੇ ਪਾਸੇ ਜਾਣ ਦਾ ਤਾਂ ਮਤਲਬ ਹੀ ਕੋਈ ਨਹੀਂ ਸੀ, ਕਿਉਂਕਿ ਬਾਰਸ਼ ਪੈਣ ਕਾਰਨ ਸਾਰਾ ਮੇਲਾ ਇੱਕ-ਇੱਕ ਕਰਕੇ ਇੱਧਰ ਹੀ ਆ ਰਿਹਾ ਸੀ। ਪਰ ਜੇ ਜਾਣਾ ਹੁੰਦਾ ਵੀ, ਮੌਸਮ ਠੀਕ ਹੁੰਦਾ ਤੇ ਮੇਲਾ ਪੂਰਾ ਭਰਿਆ ਹੁੰਦਾ, ਤਾਂ ਵੀ ਸ਼ਾਇਦ ਮੈਂ ਨਾ ਜਾ ਸਕਦਾ। ਮੇਰੇ ਲਈ ਉਹ ਪੁਲ ਟੱਪਣਾ, ਮੈਨੂੰ ਡਰ ਲੱਗ ਰਿਹਾ ਸੀ ਤੇ ਮੇਰਾ ਮਨ ਪੂਰੀ ਤਰ੍ਹਾਂ ਪਰਾਜਿਤ ਹੋਇਆ ਹੋਇਆ ਸੀ। ਉਂਜ ਅਸੀਂ ਕਿੰਨਾ ਚਿਰ ਛਤਰੀਆਂ ਦੇ ਥੱਲੇ ਖੜ੍ਹੇ ਸੜਕ ਉੱਤੋਂ ਬਾਰਸ਼ ਵਿੱਚ ਪੁਲ ਉੱਤੋਂ ਬਚ-ਬਚ ਲੰਘਦੇ ਲੋਕਾਂ ਦਾ ਦ੍ਰਿਸ਼ ਦੇਖਦੇ ਰਹੇ। ਜਦੋਂ ਤੀਵੀਆਂ ਲੰਘਦੀਆਂ ਤਾਂ ਬਹੁਤ ਸੋਹਣੀਆਂ ਲੱਗਦੀਆਂ। ਲਾਲ ਪਟਕੇ, ਗੋਰੇ ਮੂੰਹ, ਗੋਰੇ-ਗੋਰੇ ਸੁੰਦਰ ਪੈਰ, ਗੋਰੀਆਂ-ਗੋਰੀਆਂ ਵੀਣੀਆਂ ਤੇ ਗੋਰੀਆਂ-ਗੋਰੀਆਂ ਪਿੰਡਲੀਆਂ, ਰੰਗ-ਬਰੰਗੇ ਕੱਪੜਿਆਂ ਤੇ ਚਾਂਦੀ ਨਾਲ ਸ਼ਿੰਗਾਰੀਆਂ ਉਹ ਇੱਕ ਪੱਥਰ ਤੋਂ ਦੂਜੇ ਪੱਥਰ ਉੱਤੇ ਠਿੱਲਣ ਵਾਂਗੂੰ ਪੈਂਦੀਆਂ ਤੇ ਉਛਲ-ਉਛਲ ਜਾਂਦੀਆਂ। ਕਈ ਵਾਰ ਉਹ ਸਾਡੇ ਵੱਲ ਵੀ ਉੱਪਰ ਵੱਲ ਨੂੰ ਤੱਕਦੀਆਂ ਤੇ ਫੇਰ ਸ਼ਰਮਾ ਜਾਂਦੀਆਂ। ਕਈ ਵਾਰ ਉਹ ਹਰਨਾਂ ਵਾਂਗੂੰ ਚੁੰਘੀਆਂ ਭਰਨ ਲੱਗਦੀਆਂ। ਜਿੰਨਾ ਮੀਂਹ ਵਿੱਚ ਭਿੱਜਦੀਆਂ, ਉਹ ਓਨਾ ਹੀ ਹੱਸ ਰਹੀਆਂ ਸਨ। ਆਖ਼ਰ ਅਸੀਂ ਵੀ ਉਸ ਦੁਕਾਨ ਦੇ ਛੱਪਰ ਥੱਲੇ ਚਲੇ ਗਏ, ਜਿੱਥੇ ਸਭ ਹੀ ਸਿਰ ਲੁਕਾਉਣ ਲਈ ਜਮ੍ਹਾਂ ਹੁੰਦੇ ਜਾ ਰਹੇ ਸਨ। ਲੁੰਗੜੀ ਪੀ-ਪੀ ਮਸਤੇ ਕੁੱਜੂ ਚੰਚਲੋਆਂ ਨੂੰ ਛੇੜਦੇ ਤੇ ਮੌਜਾਂ ਮਾਣਦੇ ਫਿਰਦੇ ਸਨ। ਦੁਕਾਨ ਉੱਤੋਂ ਚਾਹ ਪੀ ਕੇ, ਬਾਰਿਸ਼ ਖ਼ਤਮ ਹੁੰਦੀ ਸਾਰ ਅਸੀਂ ਮਨਾਲੀ ਪਰਤ ਪਏ। ਅੰਮ੍ਰਿਤ ਆਖਣ ਲੱਗਾ ਕਿ ਜੇ ਮੈਂ ਲਿਖਣਾ ਚਾਹੁੰਦਾ ਹਾਂ ਤਾਂ ਮੇਲੇ ਬਾਰੇ ਲਿਖਾਂ ਤੇ ਸਾਰਾ ਹਾਲ ਬਿਆਨ ਕਰਾਂ, ਮਹਾਨ ਕਵਿਤਾ ਹੋਵੇਗੀ। ਕਿਵੇਂ ਅਸੀਂ ਗਏ ਤੇ ਕਿਵੇਂ ਅਸੀਂ ਵਾਪਸ ਆਏ। ਵਿਛੜ ਰਿਹਾ ਮੇਲਾ ਤੇ ਕਾਲਾ ਕਹਿਰ ਭਿਅੰਕਰ ਪਾਣੀ। ਹੋਰ ਨਹੀਂ ਤਾਂ ਉਸ ਪਹਾੜ ਦਾ ਗੌਰਵ ਹੀ ਬਿਆਨ ਕਰਾਂ ਜੋ ਭੀਲ ਵਾਂਗ ਦਿਸ ਰਿਹਾ ਸੀ। ਉਸ ਜੰਗਲ ਦਾ ਜ਼ਿਕਰ ਕਰਾਂ ਜਿੱਥੇ ਕਾਲਾ ਤੇ ਚਿੱਟਾ ਪਾਣੀ ਟੱਕਰਾਂ ਖਾ ਰਿਹਾ ਸੀ। ਉਹ ਕਹਿੰਦਾ ਹੈ ਕਿ ਜੇ ਮੈਂ ਚਾਹਾਂ ਤਾਂ ਉਸ ਇੱਕ ਦਿਨ ਬਾਰੇ ਹੀ ਮੈਂ ਸੌ ਗੀਤ ਲਿਖ ਸਕਦਾ ਹਾਂ। ਪਰ ਕੀ ਮੈਂ ਚਾਹੁੰਦਾ ਹੀ ਨਹੀਂ ਸਾਂ ਜਾਂ ਲੱਖ ਚਾਹੁੰਦਿਆਂ ਹੋਇਆਂ ਵੀ ਮੈਂ ਲਿਖ ਹੀ ਨਹੀਂ ਸਾਂ ਸਕਦਾ ਕੁਝ, ਇਹ ਮੇਰਾ ਦਿਲ ਹੀ ਜਾਣਦਾ ਸੀ। ਸਾਡੀ ਟੂਰਿਸਟ ਹੱਟ ਦੇ ਪਿੱਛੇ ਸਾਹਮਣੇ ਪਹਾੜ ਉੱਤੇ ਹਡਿੰਬਾ ਮਾਤਾ ਦਾ ਮੰਦਰ ਸੀ। ਲੱਕੜ ਅਤੇ ਪੱਥਰ ਦਾ ਪੁਰਾਣੇ ਸਮੇਂ ਦਾ ਬਣਿਆ ਮੰਦਰ। ਦਿਓਦਾਰਾਂ ਦੀਆਂ ਜ਼ੁਲਫ਼ਾਂ ਵਿੱਚੋਂ ਹਲਕਾ-ਹਲਕਾ ਉਸਦੀ ਭੂਰੀ ਛੱਤ ਦਾ ਝੌਲਾ ਪੈਂਦਾ ਰਹਿੰਦਾ। ਇੱਕ ਦਿਨ ਮੰਦਰ ਵੇਖਣ ਗਏ। ਕਿੰਨਾ ਹੀ ਕੋਝਾ ਸੜਿਆ-ਸੜਿਆ ਜੰਗਲ ਵਿੱਚ ਇਹ ਮੰਦਰ ਸੀ। ਉਂਜ ਖੁਦਾਈ ਦਾ ਲੱਕੜ ਉੱਤੇ ਬਹੁਤ ਹੀ ਸੋਹਣਾ ਕੰਮ ਸੀ, ਪ੍ਰਾਚੀਨਤਾ ਦੱਸਣ ਵਾਲਾ। ਮੰਦਰ ਵਿੱਚ ਇੱਕ ਗੁਫ਼ਾ ਸੀ, ਬੜੀ ਭਿਆਨਕ ਥਿੰਦੀ ਗੁਫ਼ਾ, ਤੇਲ ਹੀ ਤੇਲ ਦਿਸਦਾ ਸੀ। ਇਹ ਇੱਕ ਵੱਡਾ ਪੱਥਰ ਸੀ ਜਿਸ ਦੇ ਹੇਠ ਹਡਿੰਬਾ ਮਾਤਾ ਨੇ ਬੈਠ ਕੇ ਤਪ ਕੀਤਾ ਸੀ। ਹਡਿੰਬਾ ਕੋਈ ਹਡਿੰਬ ਨਾਂ ਦੇ ਰਾਖਸ਼ ਦੀ ਭੈਣ ਸੀ ਜੋ ਭੀਮ ਨੇ ਮੋਹ ਲਈ ਸੀ। ਪਾਂਡਵ ਜਦੋਂ ਵਣ ਭੋਗਦੇ ਇਸ ਪਾਸੇ ਵੱਲ ਆਏ ਸਨ ਤਾਂ ਇੱਥੇ ਉਸ ਨਾਲ ਕਹਿੰਦੇ ਹਨ ਹਡਿੰਬਾ ਦਾ ਮੇਲ ਹੋਇਆ ਸੀ ਤੇ ਉਸ ਨੂੰ ਗਰਭ ਹੋ ਗਿਆ ਸੀ। ਮਗਰੋਂ ਉਸਨੇ ਘਟੋਤਕਚ ਨਾਂ ਦੇ ਪੁੱਤਰ ਨੂੰ ਜਨਮ ਦਿੱਤਾ। ਪਾਂਡਵ ਉੱਥੋਂ ਚਲੇ ਗਏ, ਹਡਿੰਬਾ ਪਿੱਛੇ ਰਹਿ ਗਈ ਜਾਂ ਕੁੰਤੀ ਨੇ ਅਪਣਾਈ ਨਹੀਂ। ਫੇਰ ਹਡਿੰਬਾ ਸਾਰੀ ਉਮਰ ਕਹਿੰਦੇ ਹਨ ਇਸ ਪੱਥਰ ਦੇ ਥੱਲੇ ਇਸ ਵਿਯੋਗ ਵਿੱਚ ਬੈਠੀ ਰਹੀ। ਕੁੱਲ ਕਲੰਕ ਨੂੰ ਧੋਣ ਲਈ ਜਾਂ ਭੁੱਲਣ ਵਾਲੇ ਨੂੰ ਯਾਦ ਕਰਨ ਲਈ ਸਾਰੀ ਉਮਰ ਤਪੱਸਿਆ ਕੀਤੀ। ਪੱਥਰ ਹੇਠ ਉਹ ਮੀਂਹ ਜਾਂ ਬਰਫ਼ ਤੋਂ ਬਚਣ ਲਈ ਬੈਠਦੀ ਹੁੰਦੀ ਸੀ। ਸਾਰਾ ਪਹਾੜ ਹਡਿੰਬਾ ਮਾਤਾ ਦੇ ਇਸ ਪੱਥਰ ਨੂੰ ਪੂਜਦਾ ਤੇ ਇਸਨੂੰ ਸੀਸ ਨਿਵਾਉਂਦਾ ਹੈ। ਲੋਕੀਂ ਸੁੱਖਾਂ ਸੁੱਖਦੇ ਤੇ ਵਰ ਪ੍ਰਾਪਤ ਕਰਦੇ ਹਨ। ਹਡਿੰਬਾ ਦੇਵੀ ਨਹੀਂ ਸੀ ਤੇ ਨਾ ਹੀ ਸੀ ਉਹ ਰਾਖਸ਼ਣੀ। ਇੱਕ ਪਹਾੜੀ ਔਰਤ ਸੀ, ਸਿੱਧੀ-ਸਾਦੀ ਪਹਾੜੀ ਔਰਤ, ਜਿਸ ਨਾਲ ਇੱਕ ਰਾਜਪੁੱਤਰ ਨੇ, ਧਰਮਰਾਜ ਦੇ ਸਕੇ ਭਰਾ ਨੇ ਕਾਇਰਤਾ ਦਿਖਲਾਈ ਤੇ ਪੁੱਜ ਕੇ ਧੋਖਾ ਕੀਤਾ ਸੀ। ਉਹ ਭਾਵੇਂ ਛਲ ਲਈ ਗਈ ਸੀ, ਪਰ ਸਿਦਕ ਉੱਤੇ ਖੜ੍ਹੀ ਸੀ। ਇਸੇ ਹੀ ਸਿਦਕ ਕਾਰਨ ਉਸਨੂੰ ਮਾਤਾ ਆਖਿਆ ਜਾਂਦਾ ਸੀ, ਨਹੀਂ ਤਾਂ ਲੋਕੀਂ ਉਸ ਔਰਤ ਨੂੰ, ਜਿਸਨੂੰ ਝੂਠਾ ਗਰਭ ਹੋ ਜਾਵੇ, ਕਦ ਬਰਦਾਸ਼ਤ ਕਰਦੇ ਹਨ। ਮੰਦਰ ਸੋਹਣਾ ਨਹੀਂ ਸੀ। ਚਾਰ-ਚੁਫੇਰੇ ਸੁੱਕੇ ਪੱਤੇ ਤੇ ਕੂੜਾ-ਕਰਕਟ ਖਿੰਡਿਆ ਪਿਆ ਸੀ। ਬਹੁਤ ਗਿਲਾਜ਼ਤ ਦਿਸਦੀ ਸੀ। ਪਰ ਇਸ ਕੂੜੇ-ਕਰਕਟ ਵਿੱਚ, ਇਸ ਗੰਦੀ-ਸੜੀ ਭਿਆਨਕਤਾ ਵਿੱਚ ਇੱਕ ਅਜਿਹੀ ਯਾਦ ਦਾ, ਅਜਿਹੇ ਸੁੰਦਰ ਚੱਲਣ ਦਾ ਇੱਕ ਮੋਤੀ ਦਮਕ ਰਿਹਾ ਸੀ ਜੋ ਕਦੇ ਮਾਂਦ ਨਹੀਂ ਪਵੇਗਾ, ਜਦ ਤੱਕ ਇਹ ਸੰਸਾਰ ਹੈ। ਇੱਕ ਸਦੀਵੀ ਦਰਦ ਨਾਲ ਇਹ ਮੋਤੀ ਵਿੰਨ੍ਹਿਆ ਪਿਆ ਸੀ। ਹਡਿੰਬਾ ਮਾਤਾ ਦੇ ਮੰਦਰ ਬਾਰੇ, ਉਸ ਥਿੰਦੇ ਕਾਲੇ ਪੱਥਰ ਬਾਰੇ ਮੈਂ ਕਵਿਤਾ ਲਿਖਣੀ ਚਾਹੁੰਦਾ ਸਾਂ, ਜਿਸਦੇ ਹੇਠਾਂ ਬਹਿ ਕੇ ਉਸਨੇ ਕਲਯੁੱਗ ਵਰਗੀ ਉਮਰ ਬਿਤਾਈ ਤੇ ਆਪਣੀ ਕੁੱਲ ਦੀ, ਨਾਰੀਤਵ ਦੀ, ਮਾਨਵਤਾ ਦੀ ਲੱਜਿਆ ਪਾਲੀ। ਪਰ ਮੈਂ ਆਪ ਹੀ ਪੱਥਰ ਸਾਂ। ਪੱਥਰ ਬਾਰੇ ਪੱਥਰ ਹੀ ਕੋਈ ਕਵਿਤਾ ਕਿਵੇਂ ਲਿਖ ਸਕਦਾ ਹੈ? ਕੇਵਲ ਪੱਥਰ ਬਾਰੇ ਹੀ ਕੀ, ਮੋਮ ਬਾਰੇ ਵੀ ਲਿਖ ਨਹੀਂ ਸਕਦਾ। ਪੱਥਰ ਬਾਰੇ ਲਿਖਣ ਲਈ ਵੀ ਮੋਮ ਹੀ ਹੋਣਾ ਪੈਂਦਾ ਹੈ, ਮੋਮ ਵਾਂਗ ਹੀ ਪਿਘਲਣਾ ਤੇ ਅੱਥਰੂਆਂ ਵਿੱਚ ਢਲ-ਢਲ ਵਗਣਾ। ਸਾਡੇ ਪਿੰਡ ਪਿੱਛੇ ਜਿਹੇ ਮਈ ਦੇ ਮਹੀਨੇ ਵਿੱਚ ਇੱਕ ਕਤਲ ਹੋ ਗਿਆ ਸੀ। ਖੂਹ ਦੀ ਵਾਰੀ ਪਿੱਛੇ ਕਤਲ। ਚੰਨ-ਚਾਨਣੀ ਰਾਤ ਸੀ ਜਿਸ ਦਿਨ ਕਤਲ ਹੋਇਆ ਸੀ। ਉਸ ਕਤਲ ਦੀ ਘਟਨਾ ਮੈਂ ਅੰਮ੍ਰਿਤ ਨੂੰ ਸੁਣਾਉਣ ਲੱਗਾ। ਮਤਲਬ ਮੇਰਾ ਇਹ ਸੀ ਕਿ ਸਾਦਾ ਤੇ ਨਿਰਛਲ ਬੰਦਾ ਆਪਣੇ ਢਿੱਡ ਵਿੱਚ ਸੱਚੀ ਗੱਲ ਛੁਪਾ ਕੇ ਨਹੀਂ ਰੱਖ ਸਕਦਾ। ਜਿਸਨੇ ਕਤਲ ਕੀਤਾ ਸੀ, ਉਹ ਬਹੁਤ ਸ਼ਰੀਫ਼ ਬੰਦਾ ਸੀ। ਕੁੱਤੇ ਦੇ ਵੀ ਉਹਨੇ ਕਦੇ ਸੋਟੀ ਨਹੀਂ ਮਾਰੀ ਸੀ, ਪਰ ਉਸ ਤੋਂ ਕਤਲ ਹੋ ਗਿਆ। ਉਹ ਆਦਮੀ ਸਾਰੀ ਰਾਤ ਪਰ ਥਾਂ ਪਰ ਲੁਕਦਾ ਰਿਹਾ। ਸਾਰੀ ਰਾਤ ਤਾਂ ਲੁਕਦਾ ਰਿਹਾ, ਜਦੋਂ ਦਿਨ ਚੜ੍ਹਿਆ ਤਾਂ ਆਪ ਹੀ ਘਰ ਨੂੰ ਆ ਗਿਆ ਤੇ ਆਪ ਹੀ ਸਭ ਨੂੰ ਆਖਣ ਲੱਗਾ, "ਮੈਂ ਮਾਰਿਆ, ਮੈਂ ਮਾਰਿਆ, ਮੁੱਕਰਦਾ ਨਹੀਂ, ਮੈਂ ਮਾਰਿਆ।" ਜਦੋਂ ਪੁਲਿਸ ਆਈ, ਉਹ ਉਦੋਂ ਵੀ ਇਹੋ ਕਹਿ ਰਿਹਾ ਸੀ, "ਮੈਂ ਮਾਰਿਆ, ਮੈਂ ਮਾਰਿਆ, ਮੁੱਕਰਦਾ ਨਹੀਂ, ਮੈਂ ਮਾਰਿਆ।" ਉਸ ਨੂੰ ਆਪਣੇ ਆਪ ਨੂੰ ਧੋਖਾ ਦੇਣਾ ਮੁਸ਼ਕਲ ਹੋ ਗਿਆ ਸੀ। ਇਹ ਕਹਾਣੀ ਸੁਣਦੇ ਸਾਰ ਅੰਮ੍ਰਿਤ ਆਖਣ ਲੱਗਾ ਕਿ ਬੜੀ ਮਹਾਨ ਕਹਾਣੀ ਹੈ, ਇਹ ਕਹਾਣੀ ਲਿਖਾਂ ਮੈਂ ਇੱਥੇ ਹੀ ਮਨਾਲੀ ਵਿੱਚ। ਇੱਕ ਪਲ ਲਈ ਮੈਨੂੰ ਜਿਵੇਂ ਹੌਸਲਾ ਜਿਹਾ ਹੋ ਗਿਆ। ਮੈਨੂੰ ਇਹ ਕਹਾਣੀ ਆਪਣੀ ਮੁੱਠੀ ਵਿੱਚ ਮਹਿਸੂਸ ਹੋਈ। ਪੈਨਸਲ ਨਾਲ ਉਸੇ ਵੇਲੇ ਇੱਕ ਪੈਰਾ ਮੈਂ ਲਿਖ ਵੀ ਲਿਆ। ਜਾਪਦਾ ਸੀ ਹੁਣ ਇਹ ਮੇਰੀ ਮੁੱਠੀ ਵਿੱਚ ਹੀ ਰਹੇਗੀ। ਧੰਨਵਾਦ।